ਲੱਗੀ ਆ, ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ ਘਰੇ। ਹੁਣ ਬਾਹਰ ਆ ਕੇ ਜਵਾਬ ਨਹੀਂ ਦਿੰਦੇ। ਮੋੜੀ ਉੱਠ ਜਾ।
ਭੁੰਜੇ ਬੈਠੀ ਚੀਕ-ਚੀਕ ਕੇ ਰੋਂਦੀ ਹੋਈ ਇਹ ਪਤਨੀ ਦੱਸ ਰਹੀ ਹੈ ਕਿ ਉਸਦੇ ਪਤੀ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਸੁੱਟ ਕੇ ਚਲੇ ਗਏ। ਇਹ ਦੱਸਦੇ ਹੋਏ ਉਸਦੇ ਹੰਝੂ ਨਹੀਂ ਰੁਕ ਰਹੇ ਅਤੇ ਉਸਦੇ ਪਰਿਵਾਰਕ ਮੈਂਬਰ ਉਸ ਨੂੰ ਇਸ ਤਰ੍ਹਾਂ ਰੋਂਦੀ ਕੁਰਲਾਉਂਦੀ ਨੂੰ ਦੇਖ ਕੇ ਧਾਹਾਂ ਮਾਰ ਰਹੇ ਨੇ। ਪਤਾ ਲੱਗਿਆ ਕਿ ਇਹਨਾਂ ਦੀ ਧੀ ਦੇ ਤਿੰਨ ਅੱਗੇ ਬੱਚੇ ਵੀ ਨੇ ਅਤੇ ਇੱਕੋ ਇੱਕ ਇਕਲੌਤਾ ਸਹਾਰਾ ਇਹਨਾਂ ਬੱਚਿਆਂ ਦਾ ਪਿਓ ਹੀ ਸੀ, ਜਿਸ ਦੀ ਜਾਨ ਲੈਣ ਦੇ ਆਰੋਪ ਉਸ ਦੀ ਹੀ ਕੰਪਨੀ ਦੇ ਉੱਪਰ ਲੱਗ ਰਹੇ ਨੇ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਤਾਂ ਭੇਜ ਦਿੱਤਾ ਗਿਆ ਹੈ, ਪਰ ਪਰਿਵਾਰਕ ਮੈਂਬਰਾਂ ਨੇ ਇਸ ਤੋਂ ਪਹਿਲਾਂ ਜਿਹੜੇ ਖੁਲਾਸੇ ਕੀਤੇ ਅਤੇ ਸ਼ੰਕਾਵਾਂ ਜਤਾਈਆਂ, ਉਹ ਸੁਣ ਕੇ ਕਿਸੇ ਦੇ ਵੀ ਹੋਸ਼ ਉੱਡ ਜਾਣ। ਘਰ ਤੋਂ ਕੰਮ ਕਰਨ ਦੇ ਲਈ ਹਰੇਕ ਨੂੰ ਨਿਕਲਣਾ ਪੈਂਦਾ ਹੈ, ਪਰ ਜੇਕਰ ਕੰਪਨੀਆਂ ਦੇ ਵਿੱਚ ਜਾ ਕੇ ਪਹੁੰਚ ਕੇ ਕੁਝ ਹੋਵੇਗਾ ਤਾਂ ਪਰਿਵਾਰਕ ਮੈਂਬਰ ਕਿਵੇਂ ਨਿਸ਼ਚਿੰਤ ਹੋ ਕੇ ਬੈਠ ਸਕਦੇ ਨੇ। ਪਤਨੀ ਦਾ ਕਹਿਣਾ ਹੈ ਕਿ ਉਹ ਪਤੀ ਨੂੰ ਫੋਨ ਕਰਦੀ ਰਹੀ, ਪਹਿਲਾਂ ਉਸ ਦਾ ਫੋਨ ਨਹੀਂ ਚੱਕਿਆ ਗਿਆ ਅਤੇ ਬਾਅਦ ਦੇ ਵਿੱਚ ਉਸ ਨੂੰ ਝੂਠ ਬੋਲਿਆ ਗਿਆ। ਕੁਝ ਹੀ ਸਮੇਂ ਬਾਅਦ ਉਸ ਦੇ ਪਤੀ ਦੀ ਮ੍ਰਿਤਕ ਦੇਹ ਨੂੰ ਘਰ ਤੱਕ ਲਿਆ ਕੇ ਸੁੱਟ ਦਿੱਤਾ ਗਿਆ। ਜਾਣਕਾਰੀ ਮੁਤਾਬਕ ਵੇਰਕਾ ਦੇ ਵਿੱਚ ਪ੍ਰਦੀਪ ਕੁਮਾਰ ਸਕਾਈਵੇ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਪਿਛਲੇ ਬਾਰਾਂ ਸਾਲਾਂ ਤੋਂ ਕੰਪਨੀ ਦੇ ਵਿੱਚ ਕੰਮ ਕਰਦੇ ਇਸ ਮੁੰਡੇ ਦੇ ਨਾਲ ਉੱਥੇ ਹੀ ਇੱਕ ਦਰਦਨਾਕ ਘਟਨਾ ਵਾਪਰੀ ਹੈ, ਜਿਸ ਦੀ ਜਾਣਕਾਰੀ ਪਤਨੀ ਨੂੰ ਉਸ ਦੇ ਹੀ ਭਰਾ ਦੇ ਵੱਲੋਂ ਦਿੱਤੀ ਗਈ। ਸ਼ਾਰਟ ਸਰਕਟ ਹੋਇਆ ਅਤੇ ਉਹ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪ੍ਰਦੀਪ ਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਸੂਚਨਾ ਦਿੱਤੀ ਗਈ। ਪਤਨੀ ਆਰਤੀ ਅਤੇ ਮਾਂ ਨੇ ਕਿਹਾ ਕਿ ਬੇਟੇ ਦੀ ਜਾਨ ਕਰੰਟ ਲੱਗਣ ਦੇ ਨਾਲ ਹੋਈ ਹੈ ਜਾਂ ਨਹੀਂ, ਇਹ ਤਾਂ ਦੇਖਣਾ ਹੋਵੇਗਾ, ਪਰ ਕੰਪਨੀ ਨੇ ਇਸ ਨੂੰ ਹਾਰਟ ਅਟੈਕ ਦੱਸਿਆ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਮ੍ਰਿਤਕ ਪ੍ਰਦੀਪ ਕੁਮਾਰ ਸਕਾਈਵੇ ਕੰਪਨੀ ਦੇ ਵਿੱਚ ਜੋ ਕਿ ਕੰਮ ਕਰਦਾ ਸੀ, ਕਰੰਟ ਲੱਗਣ ਦੇ ਕਾਰਨ ਉਸ ਦੀ ਜਾਨ ਗਈ। ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਗਿਆ ਹੈ। ਉਸ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਜਿਹੜਾ ਕੁਝ ਕੰਪਨੀ ਵਾਲੇ ਆਖ ਰਹੇ ਨੇ ਅਤੇ ਪਰਿਵਾਰ ਵਾਲੇ ਜੋ ਦੱਸ ਰਹੇ ਨੇ, ਉਸ ਦੇ ਵਿੱਚੋਂ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਪਰ ਸੱਚਾਈ ਭਾਵੇਂ ਕੋਈ ਵੀ ਹੋਵੇ, ਪਰ ਇੱਕ ਹੱਸਦਾ ਖੇਡਦਾ ਪਰਿਵਾਰ ਇੱਥੇ ਉਜੜਿਆ ਦੇਖਿਆ ਜਾ ਸਕਦਾ ਹੈ। ਤਿੰਨ ਮਾਸੂਮ ਧੀਆਂ ਰੋਂਦੀਆਂ ਕੁਰਲਾਉਂਦੀਆਂ, ਜਿਨ੍ਹਾਂ ਨੂੰ ਇਹ ਤੱਕ ਸਮਝ ਨਹੀਂ ਕਿ ਉਹਨਾਂ ਦੇ ਪਿਓ ਦੇ ਨਾਲ, ਪਰਿਵਾਰ ਦੇ ਨਾਲ ਕੀ ਕੁਝ ਆਣ ਵਾਪਰਿਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਦੁੱਖ ਨੂੰ ਕਿਵੇਂ ਝੇਲਣਗੀਆਂ, ਇਹ ਪਤਨੀ ਖੁਦ ਨੂੰ ਕਿਵੇਂ ਸੰਭਾਲੇਗੀ, ਇਹ ਤਾਂ ਤਸਵੀਰਾਂ ਦੇ ਰਾਹੀਂ ਬਿਆਨ ਹੀ ਹੋ ਰਿਹਾ ਹੈ। ਪਰ ਉਹ ਫਿਲਹਾਲ ਜਿਹੜੀਆਂ ਗੱਲਾਂ ਆਖ ਰਹੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ ਪੁਲਿਸ ਦੇ ਅੱਗੇ, ਉਹ ਇਨਸਾਫ ਇਸ ਪਰਿਵਾਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਇਹ ਖਬਰ ਆ ਰਹੀ ਸੀ, ਜਿੱਥੇ ਇੱਕ ਵਿਅਕਤੀ ਦੀ ਜਾਨ ਜਾਣ ਤੋਂ ਬਾਅਦ ਉਸ ਦਾ ਖੇਰੂ ਖੇਰੂ ਹੋਇਆ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਰਾਣੀ।
ਤੁਹਾਡਾ ਬੇਟਾ ਸੀ?
ਹਾਂਜੀ, ਮੇਰਾ ਬੇਟਾ।
ਕੀ ਨਾਮ ਸੀ ਤੇ ਕੀ ਗੱਲ ਹੋਈ?
ਪ੍ਰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਵੇਰਕੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਹਾਂਜੀ, ਪ੍ਰੀਤ ਨਗਰ ਦੇ।
ਪ੍ਰੀਤ, ਇੱਥੇ ਕੰਮ ਕਿੱਥੇ ਕਰਦਾ ਸੀ?
ਆਹ ਸਕਾਈ ਵਿੱਚ।
ਸਕਾਈ ਵੇ।
ਇਹ ਟਾਈਮ ਇਹ ਸਕਾਈ ਵਾਲਾ ਰਾਤ ਨੂੰ ਨਹੀਂ ਸੌਣ ਦਿੰਦਾ ਹੁੰਦਾ, ਰਾਤ ਹੀ।
ਰਾਤ ਨੂੰ?
ਇਹਨੂੰ ਰਾਤ ਨੂੰ ਬੁਲਾ ਲੈਂਦਾ ਸੀ ਬਾਰਾਂ ਵਜੇ, ਇੱਕ ਵਜੇ, ਬਾਰਾਂ ਵਜੇ, ਜਦੋਂ ਬੁਲਾਣਾ ਉਹਨੂੰ ਉਹਨੇ ਆਏ ਨਾ। ਰਾਤ ਦਿਨ ਕੰਮ ਕਰਦਾ ਰਿਹਾ ਕੰਪਨੀ 'ਚ, ਰਾਤ ਦਿਨ। ਇਹਨੇ ਘਰ ਸਾ ਜਾ ਕੇ ਨਹੀਂ ਵੇਖਿਆ ਆਪਣੇ ਬੱਚੇ, ਤਿੰਨ ਕੁੜੀਆਂ ਇਹਦੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਏ? ਅੱਜ ਮਾਰ ਕੇ ਸਾਡੇ ਘਰ ਸੁੱਟਾ ਇਹਨਾਂ ਨੂੰ, ਮਾਰ ਕੇ ਘਰ ਸੁੱਟਾ ਇਹਨਾਂ। ਤਿੰਨ ਕੁੜੀਆਂ ਇਹਦੀਆਂ ਕੌਣ ਸਾਂਭੇਗਾ? ਅਸੀਂ ਸਾਂਭ ਸਕਨੇ ਆ ਮਾਈ ਬੁੱਢਾ?
ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ। ਤਿੰਨ ਬੱਚੇ, ਇੱਕ ਜਨਾਨੀ ਉਹਦੀ।
ਆਪਣਾ ਨਾਮ ਦੱਸੋ।
ਮੇਰਾ ਨਾਮ ਆਰਤੀ।
ਹਾਂਜੀ, ਕੀ
ਆਰਤੀ। ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ, ਆ ਕੰਸੀਡ ਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ। ਤੇ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ ਨੌ ਵਜੇ ਦਾ ਗਿਆ ਵਾ, ਬਾਰਾਂ ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। ਡੇਢ ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਹੈ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ। ਬਾਅਦ ਚ ਕਹਿੰਦੇ ਆ ਬਾਰਾਂ ਤੇਰਾਂ ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਨੇ ਤੇ।
ਤੋਂ ਕੰਮ ਕਰ ਰਹੇ ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਧੋਖਾ ਕੀਤਾ ਇਹਨਾਂ ਨੇ। ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆਉਣ ਲੱਗੇ ਆ, ਤੇ ਬਾਅਦ ਚ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਕਿੰਨੇ ਕਿੰਨੇ ਬੱਚੇ ਹੈਗੇ?
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਜਦੋਂ ਕੰਮ ਕਰਦੇ ਸਾਰੀ ਰਾਤ ਨਹੀਂ
ਉਮਰ ਆ ਤੇਤੀ ਚੌਂਤੀ ਸਾਲ ਉਮਰ, ਜ਼ਿਆਦਾ ਨਹੀਂ।
ਰਾਤ ਨਹੀਂ ਸੌਣ ਦਿੰਦੇ ਉਹਨੂੰ, ਰਾਤ
ਹਾਂਜੀ, ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ। ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਇਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੁਮਾਰ ਪੁੱਤਰ ਰਾਜਕੁਮਾਰ, ਵਾਸੀ ਧੁੱਪ ਸੜੀ ਵੇਰਕੇ ਤੋਂ, ਤੇ ਐਕਸੀਡੈਂਟ ਡੈਥ ਹੋਈ ਹੈ, ਬਾਕੀ ਪੋਸਟਮਾਰਟਮ ਕਰਦੇ ਆ।
ਸਰ, ਪਰਿਵਾਰ ਸਹਿਮਤ ਹੈ ਬਾਈ ਜਿਹੜਾ?
ਹਾਂਜੀ, ਸਹਿਮਤ ਹੈ ਜੀ, ਪਰਿਵਾਰ ਨਾਲ ਹੀ ਜੀ।
ਕੰਮ ਕਰਦਾ ਪਿਆ ਸੀ ਆਪਣੀ ਸਾਈਟ ਤੇ ਬਾਹਰ, ਮਹਾਰਾਜ ਲਾਗੇ ਕੋਈ ਸਾਈਟ ਆ।
ਤੁਸੀਂ ਵੀ ਇੱਥੇ ਕੰਮ ਕਰਦੇ ਸੀ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ?
ਕੰਪਨੀ 'ਚ ਤੇ ਮੈਂ ਕਿਹਾ ਦਸ ਬਾਰਾਂ ਸਾਲ ਹੋਏ ਕੰਮ ਕਰਦੇ।
ਦਸ ਬਾਰਾਂ ਸਾਲ ਹੋਏ ਕੰਮ।
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਹੀ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ।
ਹਾਂ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ।
ਹੂੰ
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹਸਪੀਟਲ, ਹਸਪੀਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਅੱਛਾ, ਹਸਪੀਟਲ ਡੈਡ ਉਸ ਤੋਂ ਬਾਅਦ ਫਿਰ?
ਹਾਂਜੀ। ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਤਲਾਹ ਕਰਨ।
ਅੱਛਾ।
ਪਰ ਪਰਿਵਾਰ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਤਲਾਹ ਕਰਨ ਗਿਆ ਹੋਇਆ ਸੀ। ਇਹ ਸਰ ਹੁਣ ਮੈਂ ਆਪ ਮੌਕੇ ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਹੀ ਕਿਤੇ ਮੁਲਾ- ਅਹ ਮਾਲਕ ਵੀ ਕੰਮ- ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ, ਉੱਥੇ ਕੋਈ ਨਹੀਂ।
ਅੱਛਾ।
ਹਾਂਜੀ।
ਤੁਹਾਡਾ ਕੌਣ ਲੱਗਦਾ?